ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan, ਮੇਰੇ ਨਾਲ ਨੇ ਭਾਈ baldev singh ji sirsa। ਅੱਜ ਆਪਾਂ ਇਸ ਵੇਲੇ ਹੈਗੇ ਹਾਂ ਜੀ ਬਿਆਸ, dera beas, ਤੁਸੀਂ ਸਾਰੇ ਜਣ ਜਾਣਦੇ ਹੀ ਹੋ। ਉਹ ਪਿਛਲੇ ਪਾਸੇ ਨਿਸ਼ਾਨ ਸਾਹਿਬ ਝੂਲਦਾ ਪਿਆ, ਮਾੜਾ ਜਿਹਾ ਦਿਖਾ ਦਿਓ ਜੀ। ਇਹ ਨਿਸ਼ਾਨ ਸਾਹਿਬ ਝੂਲਦਾ ਪਿਆ, ਇਹ gurdwara sahib ਆ ਜੀ। ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਾਂ ਦੇ ਉੱਪਰ ਬਣਿਆ ਹੋਇਆ, ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਾਂ ਦੇ ਉੱਪਰ ਬਣਿਆ ਹੋਇਆ gurdwara sahib. ਔਰ ਜਿੱਥੇ ਆਪਾਂ ਖੜ੍ਹੇ ਹਾਂ, ਤੁਸੀਂ ਅੰਦਾਜ਼ਾ ਜਿਹਾ ਲਾ ਸਕਦੇ ਆ, ਬਿਲਕੁਲ ਲਾਗੇ ਜਿਹੇ ਹੈਗਾ। ਔਰ ਆਪਾਂ ਇਸ ਵੇਲੇ ਜਿੱਥੇ ਖੜ੍ਹੇ ਹਾਂ ਨਾ ਜੀ, ਇੱਥੋਂ ਮਾੜਾ ਜਿਹਾ ਇੱਧਰਲੇ ਪਾਸੇ ਨੂੰ ਵੀ ਦਿਖਾਇਓ। ਆ ਮੈਂ ਜਿੱਥੇ ਖੜ੍ਹਾ ਹਾਂ ਨਾ ਜੀ, ਪੈਰ ਵਾ ਇੱਥੋਂ ਮਾੜਾ ਜਿਹਾ ਜੇ ਮੈਂ ਇੱਧਰ ਨੂੰ ਹੋਊਂਗਾ ਤਾਂ ਮੈਨੂੰ ਇਹ ਲੱਗਦਾ ਕਿ ਸਾਰੇ ਜਣੇ ਰੋਕੀ ਜਾਂਦੇ, ਕਹਿੰਦੇ ਅੱਗੇ ਨੂੰ ਨਾ ਹੋ ਜਿਓ ਭਈ ਇਹ ਕਿਤੇ ਥੱਲੇ ਨੂੰ ਡਿੱਗ ਨਾ ਜਾਵੇ। ਉਹਦੀ ਵਜ੍ਹਾ ਇਹ ਹੈਗੀ ਆ ਕਿ ਆ ਥੱਲੇ ਤੁਸੀਂ ਦੇਖ ਲਓ ਬਹੁਤ ਜ਼ਿਆਦਾ ਨੀਵਾਂ ਆ, ਔਰ ਅੰਦਰਲੇ ਪਾਸੇ ਨੂੰ ਥੱਲੇ ਨੂੰ ਐਂ ਕਰਕੇ ਟੋਆ ਜਿਹਾ ਪੱਟਿਆ ਹੋਇਆ ਆ। ਭਾਵ ਕਿ ਜਿੱਥੇ ਆਪਾਂ ਖੜ੍ਹੇ ਆ ਇਹ ਜ਼ਮੀਨ ਨੂੰ ਅੰਦਰੋਂ ਖੋਖਲਾ ਕੀਤਾ ਹੋਇਆ ਆ। ਔਰ ਜਿਹੜਾ ਮਸਲਾ ਹੈਗਾ ਆ, ਤੁਸੀਂ ਸਮਝ ਜਾਓਗੇ ਕਿ ਉਧਰਲੇ ਪਾਸੇ gurdwara sahib ਇਹ ਇਕੱਲਾ ਖੋਖਲਾ ਇੱਥੋਂ ਹੀ ਨਹੀਂ ਕੀਤਾ ਹੋਇਆ। ਜਦੋਂ ਤੁਸੀਂ ਅੱਗੇ ਜਾਓਗੇ ਤਾਂ ਉੱਥੇ ਸਾਰੇ ਇਹ ਸਾਰਾ ਕੁਛ ਹੀ ਹੈਗਾ ਏ। ਇਹ baldev singh sirsa ਜੀ ਤੁਹਾਨੂੰ ਦੱਸਣਗੇ ਆਪਣੀ ਜ਼ੁਬਾਨੀ ਵੀ ਇਹ ਸਾਰਾ ਮਸਲਾ ਕੀ ਹੈਗਾ, ਥੱਲਿਓਂ ਖੋਖਲਾ ਕਿਉਂ ਕਰ ਦਿੱਤਾ ਹੋਇਆ ਹੈ, ਕਿਹਨਾਂ ਨੇ ਕੀਤਾ ਹੈਗਾ, ਚੱਕਰ ਕੀ ਹੈਗਾ। sirsa ਜੀ ਸਵਾਗਤ ਹੈ ਤੁਹਾਡਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਖਾਲਸਾ ਵਾਹਿਗੁਰੂ ਫਤਿਹ ਜੀ।
sirsa ਜੀ, ਮੈਂ ਤੁਸੀਂ ਵੀ ਵਾਰ-ਵਾਰ ਕਹੀ ਜਾਂਦੇ ਸੀ ਵੀ ਇੱਧਰ ਨੂੰ ਨਾ ਹੋਵੋ, ਇੱਧਰ ਨੂੰ ਉਰੇ ਨੂੰ ਹੋ ਜਾਓ। ਇੱਧਰਲੇ ਪਾਸੇ ਕੀਤਾ ਹੋਇਆ, ਇੱਧਰਲੇ ਪਾਸੇ gurdwara sahib ਆ।
ਜੀ।
ਇਹ ਤਾਂ gurdwara sahib ਦੇ ਲਈ ਕਾਫੀ ਜ਼ਿਆਦਾ ਖਤਰਾ ਬਣਿਆ ਹੋਇਆ, ਇੱਧਰਲੇ ਪਾਸੇ ਪਿੰਡ ਸਾਰਾ ਕੁਝ, ਕੀ ਮਸਲਾ ਹੈ ਜੀ?
ਮਸਲਾ ਹੈ ਜੀ ਡੇਰਾ radha soami ਮੁਖੀ gurinder singh dhillon ਤੇ ਇਹਨੇ ਜਿਹੜੀ ਆਪਣੀ ਸੰਸਥਾ ਬਣਾਈ ਹੋਈ ਹੈ ਉਹਨਾਂ ਵੱਲੋਂ ਮੈਂ ਕੀ ਕਹਾਂ ਕਿ ਕੀ ਕੁਝ ਕੀਤਾ ਜਾ ਰਿਹਾ ਹੈ।
ਜੀ ਜੀ,
ਮੈਂ ਦੋ ਹਜ਼ਾਰ ਅੱਠ ਤੋਂ ਤਕਰੀਬਨ ਇਹਨਾਂ ਦੇ ਸਾਰੇ ਪਰਦੇ ਜਿਹੜੇ ਆ ਉਹ ਫੋਲ ਰਿਹਾ। ਆਹ ਜਿਹੜੀ ਜ਼ਮੀਨ, ਪਹਿਲਾਂ ਇੱਧਰ ਧਿਆਨ ਕਰੋ ਥੋੜ੍ਹਾ ਜਿਹਾ, ਆਹ ਕੈਮਰੇ 'ਚ ਵਿਖਾ ਦਿਓ। ਆਹ ਜ਼ਮੀਨ ਪਿੰਡ waraich ਦੀ ਪੰਚਾਇਤੀ ਜ਼ਮੀਨ ਹੈ, ਅੱਸੀ ਏਕੜ ਜ਼ਮੀਨ ਹੈ ਜਿੱਥੇ ਡੇਰੇ ਦਾ ਨਜਾਇਜ਼ ਕਬਜ਼ਾ। ਪੰਜਾਬ ਸਰਕਾਰ ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ, ਜਿਹੜੀ ਪੰਚਾਇਤਾਂ ਤੋਂ ਕਬਜ਼ੇ ਛਡਾਉਂਦੀ ਆ, ਮੈਂ ਉਹਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਮੈਂ ਦਰਖਾਸਤਾਂ ਵੀ ਲਿਖੀਆਂ ਨੇ ਭਈ ਮੈਂ ਇਹਦਾ ਕੇਸ ਹਾਈ ਕੋਰਟ 'ਚ ਪਾਇਆ ਸੀ ਦੋ ਹਜ਼ਾਰ ਪੰਦਰਾਂ 'ਚ ਦੀ ਨਜਾਇਜ਼ ਬੋਲੀ ਕਰਕੇ ਤੇ ਲੈ ਰਹੇ ਸੀ। ਇਹ ਇਹਨਾਂ ਨੇ ਅੱਸੀ ਫੁੱਟ ਪੁੱਟ ਦਿੱਤੀ। ਬਾਕੀ ਇਹ ਜਿਹੜਾ ਪਿੰਡ ਆ ਇਹਨਾਂ ਨੇ ਤਕਰੀਬਨ ਸਾਰਾ ਖਤਮ ਕਰਤਾ। ਤੁਹਾਨੂੰ ਪਤਾ ਕਿ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਗੁਰਦੁਆਰਾ ਪੱਤੀ waraich ਦਾ ਜਿਹੜਾ ਬੜਾ ਰੌਲਾ ਪਿਆ ਸੀ, ਉਹ ਉਹ ਉੱਥੇ ਅੱਗੇ ਆ, ਉਹ ਇੱਧਰ ਅੱਗੇ ਆਓ, ਸ਼ਾਇਦ ਉਹੀ ਉਹ ਗੁਰਦੁਆਰੇ ਦੇ ਨਿਸ਼ਾਨੀ ਆ ਰਹੇ ਗੁੰਬਦ ਲੱਗੇ ਆ। ਇਹਨਾਂ ਨੇ ਕੀਤਾ ਵੀ ਉਹ ਗੁਰਦੁਆਰਾ ਢਾਹ ਤਾ, ਉਦੋਂ ਰੌਲਾ ਪੈ ਗਿਆ। ਉਸ ਟਾਈਮ ਦੇ ਉੱਤੇ ਆ ਦੋ ਹਜ਼ਾਰ ਬਾਰਾਂ ਦੇ ਗਿਆਰਾਂ ਦੇ ਵਿੱਚ ਇਹ ਜਿਹੜੀ ਜ਼ਮੀਨ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਜਿਹੜਾ ਗੁਰਦੁਆਰਾ ਬਣਿਆ, ਇਹ ਬਣਿਆ ਕਰੀਬ ਅੱਸੀ ਨੱਬੇ ਸੌ ਸਾਲ ਤੋਂ।
ਜੀ।
ਜਿਨ੍ਹਾਂ ਲੋਕਾਂ ਨੇ ਇਹ ਜ਼ਮੀਨ ਦਿੱਤੀ, ਮਾਲਕੀ ਉਹਨਾਂ ਦੇ ਨਾਂ ਰਹਿ ਗਈ, ਮੌਕੇ ਤੇ ਗੁਰਦੁਆਰਾ। ਲੇਕਿਨ ਰਜਿਸਟਰੀ ਕਰਾ ਗਏ ਮਾਲਕਾਂ ਤੋਂ ਪੀੜ੍ਹੀ ਦਰ ਪੀੜ੍ਹੀ ਜਿਹੜੇ ਤੁਰੇ ਆਏ। ਦੋ ਹਜ਼ਾਰ ਗਿਆਰਾਂ ਦੇ ਵਿੱਚ ਮੱਖਣ ਸਿੰਘ ਆਦ ਡੇਰੇ ਨੂੰ ਰਜਿਸਟਰੀ ਕਰਕੇ ਦਿੰਦੇ ਆ ਕਿ ਇਹ ਖਸਰਾ ਨੰਬਰ ਇੱਕ ਸੌ ਚੁਤਾਲੀ, ਰਕਬਾ ਤੇਰਾਂ ਮਰਲੇ, ਪਿੰਡ waraich, ਤਹਿਸੀਲ ਬਾਬਾ ਬਕਾਲਾ ਸਾਹਿਬ ਦਾ ਮੈਂ ਕਾ ਮਾਲਕ ਤੇ ਕਾਬਜ਼ ਹਾਂ, ਤੇ ਹੁਣ ਇਹ ਜ਼ਮੀਨ ਜਿਹਦੇ ਵਿੱਚ ਇੱਕ ਮਕਾਨ ਉਸਾਰੀ ਹੈ, ਇਹ ਮੈਂ ਡੇਰਾ radha soami satsang beas ਨੂੰ ਰਜਿਸਟਰੀ ਕਰਾਉਣਾ। ਉਹ ਰਜਿਸਟਰੀ ਕਰਾਤੀ। ਫਿਰ ਇਹਨਾਂ ਨੇ ਤਿੰਨ ਚਾਰ ਵਾਰ ਇਸ ਜ਼ਮੀਨ ਨੂੰ ਢਾਉਣ ਦੀ ਕੋਸ਼ਿਸ਼ ਕੀਤੀ, ਮਿੱਟੀ 'ਚ ਪੁੱਟਣ ਦੀ। ਉਨੱਤੀ ਤਿੰਨ ਦੋ ਹਜ਼ਾਰ ਤੇਈ ਦੇ ਵਿੱਚ, ਆਓ ਤੁਸੀਂ ਵੇਖੋ ਪਰਲੇ ਪਾਸੇ ਉੱਚਾ ਹੈ, ਆਹ ਕੈਮਰਾ ਆਹ ਆਹ ਵਿਖਾ ਦਿਓ,
ਉਹ ਉਧਰ ਵੀ ਦਿਖਾ ਦਿਓ ਮਾੜਾ ਜਿਹਾ। ਮੈਨੂੰ ਲੱਗਦਾ ਕਿ ਮੈਨੂੰ ਲੱਗਦਾ ਕਿ ਹਾਂ ਪਹਿਲਾਂ ਉੱਚਾ ਸੀਗਾ, ਮੈਨੂੰ ਲੱਗਦਾ ਉਹ ਪੱਟਿਆ ਹੋਇਆ ਨਾ ਜੀ।
ਉਹ ਸਾਰਾ ਉਹ ਜੀ ਮਕਾਨ ਬਣੇ ਨੇ, ਉੱਥੇ ਆਪਾਂ ਬੈਠੇ ਆਏ ਹਾਂ। ਆਹ ਵੇਖੋ ਹੁਣ ਸਾਰੀ ਬੂਟੀ ਹੋਈ ਆ। ਇਹਨਾਂ ਕੀਤਾ ਵੀ ਉਨੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਇੱਥੇ ਪੋਕਲੇਨਾਂ, ਜੇਸੀਬੀਆਂ, ਟਿੱਪਰ, ਟਰਾਲੀਆਂ ਲਾ ਕੇ ਆਹ ਮਿੱਟੀ ਚੁੱਕਣੀ ਸ਼ੁਰੂ ਕਰਤੀ। ਉਹਨਾਂ ਦਾ ਮਤਲਬ ਇਹ ਸੀ ਵੀ ਆਹ ਮਿੱਟੀ ਜਦੋਂ ਚੁੱਕ ਲਾਂਗੇ ਤੇ ਫਿਰ ਆਹ ਸਾਰੀ ਜਿਹੜੀ ਗੁਰਦੁਆਰੇ ਦਾ ਚਾਰ ਚੁਫੇਰਾ ਇਹ ਘੇਰ ਗਏ ਨੇ ਤੇ ਗੁਰਦੁਆਰਾ ਆਟੋਮੈਟਿਕ ਡਿੱਗਣਾ ਸੀ। ਅੱਗੋਂ ਉਹਨਾਂ ਦੇ ਨਾਂ ਸੀ, ਫਿਰ ਕਿਹਨੇ ਬੋਲਣਾ ਸੀ, ਕਿੰਨੇ ਕਿੱਥੇ ਸੁਣਵਾਈ ਹੋਣੀ ਸੀ?
ਜੀ ਜੀ ਜੀ।
ਫਿਰ ਜਿਸ ਤਰ੍ਹਾਂ ਉਹ ਗੁਰਦੁਆਰਾ ਸਾਡੇ ਕੁਝ ਸੱਜਣਾਂ ਨੇ ਬਣਵਾਇਆ ਇਮਾਰਤ ਹੈ, ਉਸ ਗੁਰਦੁਆਰਾ ਗੁਰਦੁਆਰੇ ਦੇ ਨਾਂ ਦਿੱਤਾ ਗਿਆ ਉਹਨੂੰ, ਜੋ ਮੈਨੂੰ ਸੁਣਨ ਚ ਆਇਆ, ਮੈਂ ਮੌਕੇ ਤੇ ਨਹੀਂ ਗਿਆ, ਪਰ ਅੰਦਰ ਨਹੀਂ ਉਹ ਜਾ ਸਕਦਾ।
ਅੱਛਾ
ਇੱਥੇ ਐਸਐਸਪੀ ਆ ਸਾਡੇ ਨਾਲ, ਮੈਂ ਪਰਸੋਂ ਡੀਸੀ ਨੂੰ ਵੀ ਕਿਹਾ, ਆਹ ਪੁਲਿਸ ਅਫਸਰ ਨੇ, ਇਹ ਵਿਚਾਰੇ ਬੋਲ ਨਹੀਂ ਸਕਦੇ, ਇਹਨਾਂ ਨੂੰ ਕਹੋ ਕਿ ਆਪਣਾ ਪਿਸਟਲ ਤੇ ਮੋਬਾਈਲ ਲੈ ਕੇ ਡੇਰੇ ਦੇ ਅੰਦਰ ਆ ਜਗ੍ਹਾ ਵਿਖਾਉਣ ਮੈਨੂੰ, ਨਹੀਂ ਜਾ ਸਕਣਗੇ।
ਅੱਛਾ ਅੱਛਾ ਅੱਛਾ। ਹਾਂ ਹਾਂ।
ਐਸਡੀਐਮ, ਡੀਸੀ, ਐਸਐਸਪੀ ਉਹ ਡੇਰੇ ਦੇ ਅੰਦਰ ਜਿਹੜਾ ਉਹ ਆਪਣਾ ਮੋਬਾਈਲ ਤੇ ਪਿਸਟਲ ਲੈ ਕੇ ਨਹੀਂ ਜਾ ਸਕਦੇ। ਔਰ ਇਹਨਾਂ ਨੂੰ ਇਹ ਸੀ ਵੀ ਆ ਜਿਹੜਾ ਢਾਹ ਦਿਆਂਗੇ, ਇਸ ਤੋਂ ਬਾਅਦ ਕੀ ਹੈ ਕਿ ਉਹ ਜਿਹੜੇ ਮਕਾਨ ਪੰਜ ਸੱਤ ਬਚੇ ਨੇ ਉਹ ਆਟੋਮੈਟਿਕ ਡਿੱਗਣੇ ਆ ਕਿ ਨਹੀਂ ਡਿੱਗਣੇ? ਸਾਡੇ ਐਸਪੀ ਸਾਹਿਬ ਜਰਾ ਧਿਆਨ ਦਿਓ ਉਧਰ ਨੂੰ, ਬੋਲ ਤਾਂ ਨਹੀਂ ਸਕਦੇ ਤੁਸੀਂ, ਪਰ ਯਾਰ ਮੌਕਾ ਤਾਂ ਵੇਖ ਲਓ। ਆਹ ਵੇਖੋ ਜਿਹਨੂੰ ਰੋਕਿਆ, ਆਹ ਹੁਣ ਇਹਨਾਂ ਨੇ ਵੱਢਣੇ ਸ਼ੁਰੂ ਕਰਤੇ ਆ ਝਾੜ ਜੇ। ਹੁਣ ਇਹਨਾਂ ਦੀ ਮਿੱਟੀ ਚੁੱਕਣ ਦੀ ਸਕੀਮ ਸੀ, ਇਹਨਾਂ ਨੇ ਹਫਤਾ ਪਹਿਲਾਂ ਫਿਰ ਇੱਧਰ ਟਿੱਪਰ ਲਾਤੇ। ਉਹ ਜਿਵੇਂ ਕਿਸੇ ਦੇ ਡਾਕਟਰ ਆ ਨਾ ਜਿਹੜਾ, ਤੇ ਉਹ ਮਰੀਜ਼ ਨੂੰ ਵੇਖਦਾ ਵੀ ਇਹਦੇ 'ਚ ਕੋਈ ਸਾਹ ਚੱਲਦਾ ਕਿ ਨਹੀਂ ਚੱਲਦਾ, ਉਹ ਨਬਜ਼ ਵੇਖਦਾ, ਉਹ ਟੂਟੀਆਂ ਜਿਹੀਆਂ, ਮੈਨੂੰ ਤਾਂ ਯਾਰ ਪਤਾ ਨਹੀਂ, ਅਨਪੜ੍ਹ ਜਿਹਾ ਬੰਦਾ ਮੈਂ, ਉਹ ਟੂਟੀਆਂ ਜਿਹੀਆਂ ਲਾ ਕੇ ਵੀ ਵੇਂਹਦਾ ਵੀ ਇਹਦੀ ਨਬਜ਼ ਚੱਲਦੀ ਕਿ ਨਹੀਂ ਚੱਲਦੀ।
ਪਰ ਮੈਨੂੰ ਲੱਗਦਾ ਅੱਜ ਤੁਸੀਂ ਦਿਖਾਤਾ ਵੀ ਚੱਲਦੇ ਆ ਸਾਹ। ਹਾਂਜੀ।
ਹੁਣ ਇਹਨਾਂ ਨੇ ਲਾਤਾ, ਪਿੰਡ ਵਾਲਿਆਂ ਦਾ ਮੈਨੂੰ ਫੋਨ ਚਲੇ ਗਿਆ ਵੀ ਇਹਨਾਂ ਨੇ ਫਿਰ ਸ਼ੁਰੂ ਕਰਤਾ, ਇਹ ਦਸ ਦਿਨ ਪਹਿਲਾਂ ਦੀ ਗੱਲ ਹੈ। ਮੈਂ ਫਿਰ ਡੀਸੀ ਨੂੰ ਫੋਨ ਕੀਤਾ, ਡੀਸੀ ਨੇ ਐਸਡੀਐਮ ਨੂੰ ਕਿਹਾ, ਐਸਡੀਐਮ ਪਿਓ ਦਾ ਪੁੱਤ ਇੱਥੇ ਆਇਆ ਹੀ ਨਹੀਂ, ਮਰੀ ਜ਼ਮੀਰ ਦਾ, ਮੈਂ ਚੈਨਲ ਤੇ ਕਹਿ ਰਿਹਾ, ਮਰੀ ਜ਼ਮੀਰ ਦਾ ਐਸਡੀਐਮ ਇੱਥੇ ਮੌਕੇ ਤੇ ਨਹੀਂ ਆਇਆ ਡੀਸੀ ਦੇ ਕਹਿਣ ਤੇ ਵੀ। ਮੈਨੂੰ ਪਰਸੋਂ ਡੀਸੀ ਸਾਹਿਬ ਕਹਿਣ ਲੱਗੇ, ਵੈਸੇ ਡੀਸੀ ਸਾਹਿਬ ਨੇ ਤੇ ਐਸਐਸਪੀ ਸਾਹਿਬ ਨੇ, ਦੋ ਬੰਦੇ ਜਿਹੜੇ ਮੌਜੂਦਾ ਇਸ ਟਾਈਮ ਤੇ ਨੇ, ਉਹਨਾਂ ਨੇ ਮੇਰੀ ਗੱਲ ਬੜੀ ਵਧੀਆ ਸੁਣੀ ਆ। ਜਿਹੜੇ ਬੰਦੇ ਚੰਗੇ ਨੇ ਮੈਂ ਚੰਗਿਆਂ ਨੂੰ ਚੰਗੇ ਕਹੂੰਗਾ।
ਜੀ।
ਮੈਨੂੰ ਕਹਿਣ ਲੱਗੇ ਵੀ ਪਰ ਤੇਰੇ ਨਾਲ ਐਸਡੀਐਮ ਨੂੰ ਭੇਜ ਦਾਂਗੇ। ਮੈਂ ਕਿਹੜੇ ਐਸਡੀਐਮ ਦੀ ਗੱਲ ਕਰਦੇ ਹੋ? ਜਿਸ ਐਸਡੀਐਮ ਨੇ ਮੈਨੂੰ ਅਠਾਈ ਤਰੀਕ ਨੂੰ ਇੱਥੇ ਚਾਰ ਘੰਟੇ ਬਹਾਈ ਰੱਖਿਆ, ਜਲੀਲ ਕੀਤਾ। ਮੈਂ ਕਿਹਾ ਮੈਂ ਉਹਦਾ ਗੁਲਾਮ ਆ ਕੋਈ? ਮੈਂ ਲੋਕਾਂ ਦੀ ਆਵਾਜ਼ ਉਠਾ ਰਿਹਾ, ਬਾਬੇ ਜੀਵਨ ਸਿੰਘ ਦੀ ਆਵਾਜ਼ ਉਠਾ ਰਿਹਾ। ਸੋ ਇਹ ਢਾਉਣ ਲੱਗੇ ਸੀ, ਫੇਰ ਅਸੀਂ ਹੁਣ ਦੁਬਾਰਾ ਫੇਰ ਉੱਠੇ ਹਾਂ ਤੇ ਅੱਜ ਮੈਂ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ, ਧਰਮੀ ਫੌਜੀਆਂ ਨੂੰ, ਐਕਸ ਫੌਜੀਆਂ ਨੂੰ, ਉਹ ਤੇ ਅੱਜ ਇੱਥੇ ਆ ਗਏ ਨੇ। ਆਹ ਬਾਣੇ ਵਾਲੇ ਸਿੰਘ ਵੀ ਵੇਖੋ ਆ ਗਏ, ਚੰਗੀ ਸਿੰਘ ਆ ਗਏ ਆ, ਵੱਡੇ ਵੀ ਆ ਜਾਣਗੇ।
ਹਾਂਜੀ ਹਾਂਜੀ
ਤੇ ਫੇਰ ਜਿਹੜਾ ਵੇਖਾਂਗੇ, ਡੇਰਾ ਵਾਲੇ ਉਦੋਂ ਇੱਥੇ ਆ ਕੇ ਤੇ ਬੜਾ ਰੌਲਾ ਪਾਉਣ ਲੱਗੇ, ਕਹਿੰਦੇ ਜੀ ਢਿੱਗ ਡਿੱਗੀ ਆ। ਹੁਣ ਤੁਸੀਂ ਵੇਖੋ, ਜੇ ਢਿੱਗ ਡਿੱਗੀ ਹੋਵੇ ਤੇ ਥੱਲੇ ਮਿੱਟੀ ਤੇ ਚਾਹੀਦੀ ਆ ਨਾ।
ਹਾਂਜੀ ਹਾਂਜੀ।
ਉਹ ਚੈਨਲ ਦੇ ਉੱਤੇ ਬੋਲਿਆ, ਅਕਾਲ ਚੈਨਲ ਤੇ, ਤੇਜਿੰਦਰ ਸਿੰਘ ਦੇ ਚੈਨਲ ਤੇ ਬੋਲਿਆ ਵੀ ਆਹ ਜਿਹੜੀ ਢਿੱਗ ਡਿੱਗੀ ਸੀ, ਇਹਨੇ ਕਿਹਾ ਵੀ ਮਿੱਟੀ ਕਿੱਥੇ ਆ?
ਹੂੰ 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 ਹੂੰ
ਕੋਈ ਜਵਾਬ ਨਹੀਂ।
ਹੂੰ ਹੂੰ
ਠੀਕ ਹੈ ਜੀ। ਸੋ ਮੇਰਾ ਮਤਲਬ ਇਹ ਆ ਵੀ ਅੱਜ ਅਸੀਂ ਸਿਰਫ ਇਹ ਮੌਕਾ ਵਿਖਾਉਣ ਵਾਸਤੇ ਆਏ ਹਾਂ ਔਰ ਤੁਹਾਡੇ ਚੈਨਲ ਤੇ ਜਿਹੜੇ ਲੋਕ ਕਹਿੰਦੇ ਆ ਵੀ ਡੇਰਾ ਧੱਕਾ ਨਹੀਂ ਕਰਦਾ, ਯਾਰ ਮੇਰਾ ਚੈਲੰਜ ਹੈ ਹਰ ਬੰਦੇ ਨੂੰ ਵੀ ਡੇਰਾ ਧੱਕਾ ਨਹੀਂ ਕਰਦਾ, ਚਾਹੇ ਉਹ ਅਫਸਰ ਹੈ ਕੋਈ, ਚਾਹੇ ਕੋਈ ਐਮ ਐਲ ਏ ਮੰਤਰੀ ਹੈ, ਚਾਹੇ ਕੋਈ ਧਾਰਮਿਕ ਹੈ, ਚਾਹੇ ਕੋਈ ਆਮ ਬੰਦਾ ਹੈ, ਉਹ ਮੇਰੇ ਚੈਲੰਜ ਨੂੰ ਕਰੇ ਕਬੂਲ, ਆਵੇ ਇੱਥੇ ਮੌਕੇ ਤੇ, ਤੇ ਫਿਰ ਮੈਂ ਆ ਜਦੋਂ ਵਿਖਾਊਂਗਾ ਤੇ ਆ ਕੇ ਮੌਕੇ ਤੇ ਦੱਸਣ ਵੀ ਕੀ ਇਹ ਠੀਕ ਹੋ ਰਿਹਾ।
ਹੂੰ ਹੂੰ ਪਰ ਉਹ ਉਹ sirsa ਜੀ ਇਹ ਗੱਲ ਕਹਿ ਸਕਦੇ ਆ ਵੀ ਆਹ ਦੇਖੋ ਕਾਗਜ਼ ਪੱਤਰ, ਆਹ ਦੇਖੋ ਰਜਿਸਟਰੀ, ਇਹ ਤਾਂ ਬਾਬਾ ਜੀ ਦੇ ਨਾਮੇ ਆ। ਉਹ ਇਹ ਕਹਿ ਸਕਦੇ ਆ ਵੀ ਧੱਕਾ ਥੋੜ੍ਹਾ ਯਾਰ, ਕਹਿ ਸਕਦੇ ਆ ਉਹ ਇਹ ਗੱਲ। ਉਹਨਾਂ ਉਹਨਾਂ ਨੂੰ ਤੁਸੀਂ ਕਿੱਦਾਂ ਜਚਾਓਗੇ?
ਤੇ ਮੈਂ ਮੈਂ ਵੀ ਤੇ ਕਹਿ ਸਕਦਾ ਹਾਂ ਵੀ ਇਹਨਾਂ ਨੇ ਤੇ ਰਜਿਸਟਰੀ 'ਚ ਲਿਖਾਇਆ ਵੀ ਇੱਥੇ ਉਸਾਰੀ ਮਕਾਨ ਹੈ, ਮੌਕੇ ਤੇ ਗੁਰਦੁਆਰਾ ਨਹੀਂ ਦੀਦਾ ਉਹਨਾਂ ਨੂੰ, ਮੌਕੇ ਤੇ ਨਿਸ਼ਾਨ ਸਾਹਿਬ ਨਹੀਂ ਦੀਦਾ, ਮੌਕੇ ਤੇ ਗ੍ਰੰਥੀ ਨਹੀਂ ਦੀਦਾ। ਜਿਹੜੇ ਕਹਿੰਦੇ ਨੇ ਮੇਰਾ ਚੈਲੰਜ ਹੈ, ਤੇ ਤੁਹਾਡੇ ਚੈਨਲ ਦੇ ਰਾਹੀਂ ਜਗਦੀਸ਼ ਸਿੰਘ ਝੀਂਡਾ,
ਜੀ ਹੂੰ ਹੂੰ
ਪ੍ਰਧਾਨ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਮੇਰਾ ਇੱਕ ਚੈਲੰਜ ਹੈ, ਮੇਰਾ ਸੁਨੇਹਾ ਹੈ।
ਹਾਂਜੀ, ਜੀ
ਝੀਂਡਾ ਸਾਹਿਬ, ਤੁਸੀਂ ਦੋ ਤਿੰਨ ਦਿਨ ਪਹਿਲਾਂ ਮੁਖੀ ਡੇਰਾ radha soami gurinder singh dhillon ਨੂੰ ਕਿਰਪਾਨ ਤੇ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਦੇ ਕੇ ਗਏ ਹੋ। ਉਹ ਝੀਂਡਿਆ, ਇਹ ਤਾਂ ਦੱਸ ਦੇ ਇਸ ਖੁਸ਼ੀ 'ਚ ਭਈ ਤੂੰ ਬਾਬੇ ਜੀਵਨ ਸਿੰਘ ਦੀ ਯਾਦ 'ਚ ਬਣਿਆ ਗੁਰਦੁਆਰਾ ਢਾਹ ਰਿਹਾ। ਉਹ ਅਣਖ ਹੈਗੀ ਕਿ ਨਹੀਂ? ਮਰ ਗਈ ਅਣਖ ਤੇਰੀ। ਅੱਜ ਸ਼੍ਰੋਮਣੀ ਕਮੇਟੀ ਜਿਹੜੀ ਬੜੀ ਵੱਡੀ ਕੁਰਬਾਨੀਆਂ ਦੇ ਕੇ ਹੋਂਦ ਚ ਆਈ ਸੀ, ਅੱਜ ਉਹਨਾਂ ਦੇ ਪ੍ਰਧਾਨ ਅੱਜ ਡੇਰੇਦਾਰਾਂ ਨੂੰ ਜਿਹੜੇ ਗੁਰਦੁਆਰਿਆਂ ਦੀਆਂ ਜ਼ਮੀਨਾਂ ਹੜੱਪ ਰਹੇ ਨੇ। ਮਾਤਾ ਗੰਗਾ ਦਾ ਗੁਰਦੁਆਰਾ ਵੀਹ ਪੰਜ ਉੱਨੀ ਸੌ ਬੱਤੀ ਨੂੰ, ਮੈਂ ਉੱਨੀ ਸੌ ਤੇਈ ਤੋਂ ਲੈ ਕੇ ਰਿਕਾਰਡ ਕਢਾਇਆ, ਸਾਰਾ ਰਿਕਾਰਡ ਹੈ ਮੇਰੇ ਕੋਲ। ਵੀਹ ਪੰਜ ਉੱਨੀ ਸੌ ਬੱਤੀ ਨੂੰ ਸਰਦਾਰ ਸੰਤਾ ਸਿੰਘ ਅੱਠ ਕਨਾਲ ਚੌਦਾਂ ਮਰਲੇ ਖਸਰਾ ਨੰਬਰ ਚਾਰ ਸੌ ਅਠਾਨਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਰਜਿਸਟਰੀ ਕਰਾਉਂਦਾ। ਮੈਂ ਪੁੱਛਣਾ ਚਾਹੁੰਦਾ ਝਿੰਡੇ ਨੂੰ, ਆ ਕੇ ਪਤਾ ਕਰ ਓਏ ਵੀ ਉਹ ਜ਼ਮੀਨ ਕਿੱਥੇ ਆ ਜਿਹੜੀ ਗੁਰਦੁਆਰੇ ਨਾਲ ਕਰਾਈ ਸੀ। ਕੀ ਉਹ ਡੇਰੇ ਵਾਲਿਆਂ ਨੂੰ ਦੇਣ ਵਾਸਤੇ ਕਰਾਈ ਸੀ?
ਇਸੇ ਤਰ੍ਹਾਂ ਛੇ ਏਕੜ ਜ਼ਮੀਨ ਪਿੰਡ ਮੰਡ ਬਦਾਲਾ, ਪੱਤੀ ਪ੍ਰਿਥੀਪੁਰ, ਤਹਿਸੀਲ ਢਿਲਵਾਂ, ਜ਼ਿਲ੍ਹਾ ਕਪੂਰਥਲਾ, gurdwara sahib ਦੀ ਜ਼ਮੀਨ ਹੈ ਛੇ ਏਕੜ, ਉਹਦਾ ਤਬਾਦਲਾ ਕੀਤਾ ਚੱਕੋ ਕੀ ਪਿੰਡ 'ਚ ਦੋ ਏਕੜ ਨਾਲ, ਤੇ ਮੁੜ ਕੇ ਉਹ ਛੇ ਏਕੜ ਜਿਹੜੀ ਆ ਡੇਰਾ radha soami ਰਜਿਸਟਰੀ ਕਰਾ ਗਿਆ। ਕੀ ਇਹ ਸਾਰੀਆਂ ਜ਼ਮੀਨਾਂ, ਇਹ ਪੰਚਾਇਤੀ ਜ਼ਮੀਨਾਂ ਆ? ਤੁਹਾਨੂੰ ਦੱਸ ਦਿਆਂ ਕਿ ਡੇਰਾ ਬਾਬਾ ਜੈਮਲ ਸਿੰਘ ਪਹਿਲਾਂ ਪਿੰਡ ਨਹੀਂ ਸੀ ਹੈਗਾ। ਇਹ ਉੱਨੀ ਸੌ ਪਚਾਸੀ ਦੇ ਵਿੱਚ ਨਵੀਂ ਹੱਦਬੰਦੀ ਬਣੀ ਆ। ਹੱਦਬੰਦੀ ਨੰਬਰ ਹੈਗਾ ਚਾਰ ਸੌ ਅਠਾਈ, ਰਕਬਾ ਬੱਤੀ ਕਨਾਲ, ਬੱਤੀ ਸੌ ਤਿੰਨ ਕਨਾਲ, ਬੱਤੀ ਸੌ ਤਿੰਨ ਕਨਾਲ ਦਸ ਮਰਲੇ। ਪਿੰਡ ਗ੍ਰਾਮ ਪੰਚਾਇਤ waraich ਤੇ ਗ੍ਰਾਮ ਪੰਚਾਇਤ ਵੜਾ ਆਪਣਾ ਬਲਸਰਾ, ਬਲਸਰਾ ਦੋ ਪਿੰਡਾਂ ਦੀ ਪੰਚਾਇਤ ਦੀ ਬੱਤੀ ਸੌ ਤਿੰਨ ਕਨਾਲ ਦਸ ਮਰਲੇ ਜ਼ਮੀਨ ਨਵੀਂ ਹੱਦਬੰਦੀ ਬਣਾ ਕੇ, ਹੱਦਬੰਦ ਨੰਬਰ ਬਣਾ ਕੇ ਤੇ ਉਹ ਜਿਹੜਾ ਡੇਰਾ ਬਾਬਾ ਜੈਮਲ ਸਿੰਘ ਬਣਾਤਾ।
sirsa ਜੀ, ਲੱਗਦਾ ਨਹੀਂ ਪਈ ਜਿਵੇਂ ਤੁਸੀਂ ਆਪਾਂ ਗੱਲ ਕਰਨੇ ਹੈਗੇ ਵੀ ਰਜਿਸਟਰੀ ਉਹਨਾਂ ਨੇ ਉਹਨਾਂ ਦੇ ਕੋਲੋਂ ਕਰਵਾ ਲਈ, ਲੱਗਦਾ ਨਹੀਂ ਵੀ ਕਿਤੇ ਆਪਾਂ ਵੀ ਅਵੇਸਲੇ ਰਹੇ ਹਾਂ? ਭਈ gurdwara sahib ਦੀ ਇਮਾਰਤ ਦੇਖੋ ਹੈਗੀ ਆ, ਨਿਸ਼ਾਨ ਸਾਹਿਬ ਝੂਲਦੇ ਪਏ ਅੰਦਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਕੀਤੇ ਹੋਏ ਆ, ਪਰ ਆਪਾਂ ਮਤਲਬ ਸਾਂਭ ਨਹੀਂ ਸਕੇ। ਆਪਾਂ ਰਜਿਸਟਰੀ ਮਤਲਬ ਅਗਲੇ ਨੂੰ ਮੌਕਾ ਮਿਲਿਆ ਤਾਂ ਅਗਲੇ ਨੇ ਸਾਰਾ ਕੁਝ ਕਰ ਕੀਤਾ ਨਾ ਜੀ।
ਬਿਲਕੁਲ ਮੌਕਾ ਮਿਲਿਆ, ਪਰ ਸਾਡੇ ਜਿਹੜੇ ਹੈਗੇ ਨੇ ਸਿੱਖ ਜਥੇਬੰਦੀਆਂ, ਜਿਹੜੇ ਲੋਕ ਉਹਨੂੰ ਜਿਹੜੇ ਉੱਥੇ ਜਾਂਦੇ ਨੇ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ, ਸ਼ਾਇਦ ਹੋ ਸਕਦਾ ਕਿ ਉਹਨਾਂ ਨੂੰ ਇਸ ਗੱਲ ਦਾ ਕੋਈ ਹੋਵੇ, ਪਰ ਤੁਹਾਨੂੰ ਮੌਕਾ ਵਿਖਾਤਾ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਲੇਟ ਆਏ ਦਰੁਸਤ।
ਜੀ, ਹਾਂਜੀ। ਜਥੇਦਾਰ ਤੁਸੀਂ ਮਿਲੇ ਸੀਗੇ ਗੜਗੱਜ ਜੀ ਨੂੰ, ਇਸ ਸੰਬੰਧ 'ਚ ਗੱਲਬਾਤ ਹੋਈ, ਸ਼੍ਰੋਮਣੀ ਕਮੇਟੀ ਵਾਲਿਆਂ ਨਾਲ ਵੀ ਗੱਲਬਾਤ ਹੋਈ, ਉਹਨਾਂ ਨੇ ਕੀ ਕਿਹਾ?
ਗੜਗੱਜ ਜੀ ਖੁਦ ਨਹੀਂ ਮੈਨੂੰ ਮਿਲੇ ਜੀ, ਮੈਂ ਪੱਤਰ ਉਹਨਾਂ ਦੇ ਸਕੱਤਰ ਨੂੰ ਦੇ ਆਇਆ, ਸਾਰੇ ਦਸਤਾਵੇਜ਼ ਦੇ ਆਇਆ, ਤੇ ਸ਼੍ਰੋਮਣੀ ਕਮੇਟੀ ਦਾ ਵੀ ਸਕੱਤਰ ਮਿਲਿਆ, ਪ੍ਰਧਾਨ ਨਹੀਂ ਮਿਲਿਆ।
ਠੀਕ ਹੈ ਜੀ।
ਹੁਣ ਮੈਂ ਉਹਨਾਂ ਨੂੰ ਲਿਖਤੀ ਦੇ ਆਇਆ ਤੇ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਕਾਰਵਾਈ ਕਰੋ। ਹੁਣ ਕੀ ਕਾਰਵਾਈ ਕਰਦੇ ਆ ਅੱਗੋਂ ਆਪਾਂ ਉਹਨਾਂ ਨੂੰ।
sirsa ਜੀ, ਇਕੱਠ ਤੇ ਅੱਜ ਵੀ ਕਾਫੀ ਵੱਡਾ ਸੀਗਾ, ਅਗਲਾ ਪ੍ਰੋਗਰਾਮ, ਅਗਲੀ ਰਣਨੀਤੀ?
ਅੱਜ ਸਾਡੀ ਪੰਜਵੀਂ ਕਮੇਟੀ ਬਣੀ ਆ, ਅਸੀਂ ਏਡੀਆਂ ਤੱਤੀਆਂ ਲੱਗਣ ਵਾਲੀ ਨਹੀਂ, ਸਟੈਪ ਬਾਈ ਸਟੈਪ ਨਾਸਾਂ 'ਚ ਧੂੰ ਦੇਣ ਵਾਸਤੇ ਪ੍ਰਸ਼ਾਸਨ, ਸਰਕਾਰ ਤੇ ਜਿਹੜੇ ਕਹਿੰਦੇ ਨੇ sirsa ਕੱਲਾ ਤੁਰਿਆ ਫਿਰਦਾ, ਉਹਨਾਂ ਨੂੰ ਦੱਸ ਦਿਆਂਗੇ ਵੀ ਆਉਣ ਵਾਲੇ ਸਮੇਂ 'ਚ ਕੀ ਹੁੰਦਾ।
ਜੀ ਦੋ ਕੁ ਲਾਈਨਾਂ 'ਚ ਬਾਬਾ ਜੀ, ਕਿਉਂਕਿ ਇਕੱਠ ਬੜਾ ਹੁੰਦਾ ਨਾ ਜੀ, ਖਾਸ ਕਰਕੇ ਐਤਵਾਰ ਨੂੰ ਜਾਂ ਜਦੋਂ ਕੋਈ ਹੋਰ ਸਮਾਗਮ ਹੁੰਦੇ ਆ, ਤੇ ਲੋਕਾਂ ਦੇ ਮਨਾਂ 'ਚ ਸਤਿਕਾਰ ਬਹੁਤ ਆ। ਬਾਬਾ ਜੀ ਦਰਬਾਰ ਸਾਹਿਬ ਦਰਸ਼ਨ ਦਿਦਾਰੇ ਕਰਨ ਵਾਸਤੇ ਵੀ ਕਈ ਵਾਰ ਜਾਂਦੇ ਆ ਡੇਰਾ ਮੁਖੀ ਨਾ ਜੀ, ਕੁਛ ਨਾ ਕੁਛ ਕਹਿ ਦਿਓ, ਸ਼ਾਇਦ ਉਹਨਾਂ ਨੂੰ ਲੱਗੇ ਕਿ ਯਾਰ ਮੈਂ ਦਰਸ਼ਨ ਦਿਦਾਰੇ ਕਰਨ ਜਾਂਦਾ, ਇੱਥੇ ਵੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ ਔਰ ਨਿਸ਼ਾਨ ਸਾਹਿਬ ਝੂਲਦੇ ਪਏ ਆ, ਕੁਛ ਨਾ ਕੁਛ ਬਾਬਾ ਜੀ।
ਮੈਂ ਇੰਨਾ ਹੀ ਕਹਾਂਗਾ ਉਹਨਾਂ ਨੂੰ, ਠੀਕ ਹੈ, ਕਿ ਤੁਸੀਂ ਆਪਣੀ ਸੰਸਥਾ ਚਲਾਈ ਆ, ਧਾਰਮਿਕ ਤੌਰ ਦੇ ਉੱਤੇ ਇਹਦਾ ਨਾਂ ਜਦੋਂ ਵੀ ਕੋਈ ਬੁਲਾਰਾ ਬੋਲਦਾ ਤੇ ਉਹ radha soami
ਜੀ, ਸਤਸੰਗ
ਧੰਨ ਧੰਨ radha soami ਕਹਿੰਦਾ।
ਹਾਂਜੀ,
ਤੁਸੀਂ ਕਰੋ, ਆਜ਼ਾਦ ਹੋ ਲੇਕਿਨ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ 'ਚ ਸਤਿਕਾਰ ਰੱਖਦੇ ਹੋ ਤੇ ਫਿਰ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ।
ਜੀ, ਜੀ,
ਇਹ ਨਜਾਇਜ਼ ਰਜਿਸਟਰੀ ਯਾਰ ਕਿਉਂ ਕਰਾਈ ਆ? ਇਹਦੇ ਚਾਰ ਚਫੇਰੇ ਆ ਜਿਹੜੀ ਜਗ੍ਹਾ ਛੱਡੋ, ਦੋ ਤਿੰਨ ਕਿੱਲੇ ਛੱਡ ਦਿਓ, ਤੇ ਆ ਜਿਹੜੀ ਫਿਰਨੀ ਆ ਸਰਕਾਰੀ ਆ ਨਾ, ਇਹ ਵੀ ਛੱਡ ਦਿਓ।
ਜੀ,
ਉਹ ਤੁਹਾਨੂੰ ਗੇਟ ਵਿਖਾਉਣਾ ਮੈਂ ਚੱਲ ਕੇ ਹੁਣ ਉੱਥੇ ਜਿਹੜੇ ਅਮਰ ਸ਼ਹੀਦ ਬਾਬਾ ਜੀਤ ਸਿੰਘ ਜੀਵਨ ਸਿੰਘ ਜੀ ਦੇ ਨਾਂ ਦੇ ਉੱਤੇ ਬਾਹਰ ਮੇਨ ਰੋਡ ਦੇ ਉੱਤੇ ਗੇਟ ਬਣੇ ਨੇ, ਉਹ ਵੀ ਫੋਟੋ ਕਰ ਲਿਓ ਜੀ ਤੇ ਉਹਦੇ ਸ਼ਾਟ ਲੈ ਲਿਓ। ਫਿਰ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਭਾਈ ਜੇ ਤੁਸੀਂ ਵਾਕਿਆ ਹੀ ਸਿੱਖ ਗੁਰੂ ਸਾਹਿਬਾਨ, ਸਿੱਖ ਧਰਮ 'ਚ ਕੋਈ ਵਿਸ਼ਵਾਸ ਰੱਖਦੇ ਹੋ ਤੇ ਆਪਣੇ ਡੇਰੇ ਵਾਸਤੇ ਤੁਸੀਂ ਜਿਵੇਂ ਮਰਜ਼ੀ ਕਰੋ, ਪਰ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਉਹਨਾਂ ਜ਼ਮੀਨਾਂ ਨੂੰ ਨਾ ਖਰੀਦੋ, ਨਾ ਢਾਓ ਤੇ ਨਾ ਹੀ ਤੇ ਇੱਕ ਯਾਰ ਧਰਮੀ ਬੰਦੇ ਤੇ ਗਰੀਬ ਦੀ ਹਾ ਮਤਲਬ ਕਿ ਜਿਹੜਾ ਹਾਮੀ ਭਰਦੇ ਨੇ ਆਹ ਜਿਹੜਾ ਦਰਿਆ ਦਾ ਵਹਾਅ ਬਦਲਿਆ ਜਾ ਰਿਹਾ, ਜਿਹੜੇ ਹਾਈ ਕੋਰਟ 'ਚੋਂ ਆਰਡਰ ਹੋਏ ਨੇ, ਕੰਟੈਂਪਟ ਵੀ ਮੈਂ ਪਾਈ ਆ, ਜਿਹੜੀ ਕਿ ਮੰਡ ਬਤਾਲਾ, ਢਿੱਲਵਾਂ, ਚੱਕੋ ਕੀ ਪਿੰਡਾਂ ਦੀ ਜ਼ਮੀਨ ਬਰਬਾਦ ਹਜ਼ਾਰਾਂ ਏਕੜ ਕਰਤੀ ਹੈ ਤੇ ਅੱਗੇ ਕਰੀ ਜਾ ਰਹੇ ਜੇ, ਇੱਥੋਂ ਦੀ ਮਿੱਟੀ ਚੁੱਕ ਕੇ ਉਧਰ ਪਾ ਰਹੇ ਜੇ।
ਜੀ, ਜ਼ਰੂਰ, ਜੀ, ਜੀ,
ਯਾਰ ਉਹ ਹਟ ਜਾਓ ਤੇ ਉਹਨਾਂ ਤੇ ਤਰਸ ਕਰੋ। ਇਹ ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਕਹਿਣਾ ਚਾਹੁੰਦਾ।
ਜ਼ਰੂਰ। ਮੈਨੂੰ ਲੱਗਦਾ ਕਿ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਗੁਰੂ ਘਰ ਬਣਿਆ ਹੋਇਆ ਹੈਗਾ, ਉਹਨਾਂ ਦੀ ਕੁਰਬਾਨੀ ਔਰ ਸਿੱਖ ਇਤਿਹਾਸ, ਔਰ ਮੈਨੂੰ ਲੱਗਦਾ ਕਿ sirsa ਜੀ ਦਾ ਜੋ ਕਹਿਣਾ ਹੈਗਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜੇ ਥੋੜ੍ਹਾ ਬਹੁਤ ਵੀ ਵਿਸ਼ਵਾਸ ਰੱਖਦੇ ਹੋ ਤਾਂ ਉਹਨਾਂ ਦਾ ਜੋ ਕਹਿਣਾ ਹੈਗਾ ਕਿ ਤੁਸੀਂ gurdwara sahib ਦੀ ਜਿਹੜੀ ਇਹ ਜ਼ਮੀਨ ਹੈਗੀ ਆ, ਜਿਹੜੀ ਪੰਚਾਇਤ ਦੀ ਜ਼ਮੀਨ ਹੈਗੀ ਆ, ਉਹਨੂੰ ਵੀ ਛੱਡ ਦਿਓ। ਔਰ ਆਉਣ ਵਾਲੇ ਸਮੇਂ ਵਿੱਚ ਉਹਨਾਂ ਦਾ ਕਹਿਣਾ ਹੈਗਾ ਕਿ sirsa ਇਕੱਲਾ ਨਹੀਂ ਹੈ, ਹੋਰ ਧਿਰਾਂ ਜਥੇਬੰਦੀਆਂ ਤੇ ਆਗੂਆਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਕਰਾਂਗੇ। ਔਰ ਪਰ ਮੈਨੂੰ ਲੱਗਦਾ ਕਿ ਮੁੱਕਦੀ ਗੱਲ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਜਿੰਨਾ ਚਿਰ ਮਸਲੇ ਦਾ ਹੱਲ ਨਹੀਂ ਹੁੰਦਾ ਉਨਾ ਚਿਰ ਆਪਾਂ ਚੁੱਪ ਕਰਕੇ ਨਹੀਂ ਬੈਠਾਂਗੇ। ਜਿੰਨੇ ਵੀ ਸੱਜਣ ਤੁਸੀਂ ਗੱਲਬਾਤ ਨੂੰ ਸੁਣ ਰਹੇ ਹੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰਿਓ, ਔਰ ਨਾਲ ਤੁਸੀਂ ਇਹ ਲਿਖਣ ਦੀ ਵੀ ਜ਼ਰੂਰ ਕੋਸ਼ਿਸ਼ ਕਰਿਓ ਕਿ ਤੁਹਾਡੇ ਵਿੱਚੋਂ ਜਾਂ ਹੋਰ ਧਿਰਾਂ ਜਥੇਬੰਦੀਆਂ ਕੀ ਤੁਸੀਂ ਇਸ ਕੰਮ ਦੇ ਵਿੱਚ ਨਾਲ ਹੋ, ਕਿਉਂਕਿ ਉਹ ਪਿੱਛੇ ਨਿਸ਼ਾਨ ਸਾਹਿਬ ਤੁਸੀਂ ਪਹਿਲਾਂ ਵੀ ਵੇਖ ਲਿਆ, ਹੁਣ ਵੀ ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਪਾਸੇ gurdwara sahib ਹੀ ਹੈ ਜੀ। ਇਸ gurdwara sahib ਨੂੰ ਬਚਾਉਣ ਦੇ ਵਾਸਤੇ ਇਹ ਸੰਘਰਸ਼ ਵਿੱਢਿਆ ਗਿਆ। ਆਪਾਂ ਉਮੀਦ ਕਰਦੇ ਹਾਂ ਕਿ ਗੁਰੂ ਘਰ ਦੀ ਇਸ ਇਮਾਰਤ ਨੂੰ, ਜਿੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਕੀਤੇ ਹੋਏ ਆ, ਜਿੱਥੇ ਨਿਸ਼ਾਨ ਸਾਹਿਬ ਝੂਲਦੇ ਪਏ ਆ, ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ। ਆਪਾਂ ਅਰਦਾਸ ਵੀ ਕਰਦੇ ਹਾਂ ਕਿ ਗੁਰੂ ਸਾਹਿਬ ਜੀ ਆਪ ਵੀ ਬੌੜੀ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।